ਸਤਨਾਮੁ ਸ੍ਰੀ ਵਾਹਿ ਹੈ ਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿ ਹੈ ਗੁਰੂ ਜੀ ਕੀ ਪਤੇ ਪਾਤਸ਼ਾਹ ਹੈ ਦਸਵੇਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਜਿਤ ਕੀ ਇਛਾ ਤਾਵ ਚਰਨ ਨੰਨ ਰਹੇ ਹਮਾਰਾ ਆਪਣਾ ਜਾਨਕ ਰੋਪਤ ਪਾਰਾ ਹਮਰੇ ਦੁਸਤ ਸੁਭਾਦ ਮੁਕਾਬ ਹੋ ਆਪਾ ਦਾ ਮਹਾਂ ਵਿਚਾਬ ਹੋ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੋਰ ਅਛਾਨਜ ਕਰਦੇ ਕਰਿ ਗੈ ਸਾਭਨ ਨਕਵਾਜ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੋਨ ਪੈਨ ਕੀ ਰਹੈ ਪਿਆਸਾ ਤੁਮਹ ਸ਼ਾਨ ਕੀ ਅਰਦਾਸ ਆਉ ਜੋ ਵਰ ਚਾਹੂ ਸੋ ਤੁਮ ਸੇ ਪਾਮ ਸੇਵਾ ਸਿਖ ਹਮਾਰੇ ਤਾਰੀ ਹੈ ਤੁਮ ਜਨੋ ਸ਼ਾਸਤਰ ਹਮਾਰੇ ਮਾਰੀ ਹੈ ਆਪ ਹਾਦੂ ਜੇ ਵਰ ਗਏ ਬ੍ਰਹਮ ਕਾਲ ਤੋ ਅਦਰਾਸ਼ਨ ਵਰ ਗਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਆਤੂ ਜੋ ਕਰਿ ਹੋ ਰੱਖਾ ਰਾਗ ਲਿਹੁ ਰਖਨ ਹਾਰੇ ਸਾਹਿ ਸਤ ਸਹਾਈ ਪਿਆਰੇ ਗੇਨ ਬੰਦ ਸੰਗਿ ਹੰਤਾਦ ਮੋਹ ਪੂਰੇ ਚਤੁਰਦਸ਼ ਕੰਤਾ ਹਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ੋਜ ਬਵਤਰਾ ਕਾਲ ਪਾਏ ਕਰਿਸ਼ਣ ਪ੍ਰਕਾਸ਼ਾ ਸਾਲ ਕਾਲ ਕਾ ਕੀ ਆਤਮਾਛਾ ਜਵਨ ਕਾਲ ਜੋਗੀ ਸਭ ਕੀਓ ਅਬੇਦ ਰਾਜ ਪਰਮਾ ਜੋਥੀਓ ਜਵਨ ਕਾਲ ਸਭ ਲੋ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਚ ਨੁਜਾਇਓ ਆਦੰਤ ਕੀ ਅਵਤਾਰਾ ਸੋਏ ਗੁਰ ਸਮਝੀ ਹੋ ਹਮਾਰਾ നമസ്കാരോ സഗല പ്രമറിവ ശിവര കേ ജാന പലോനിസ്തൂല കൃപാ ദൃഷ്ട ਕਾਂਤਨ ਆਦੁ ਭਾ ਪਾਏ ਤੇ ਦੁਖੀ ਸੁਖ ਪਾਏ ਸਾਧਨ ਸੇ ਸੁਖੀ ਏਕ ਏਕੀ ਪੀਰਵ ਸੰਨ ਘੜ ਘੜ ਕੇ ਪਣ ਪਣ ਕੇ ਜਨ ਜਦ ਕਰਖ ਕਰਾ ਕਰਤਾਰਾ ਪ੍ਰਜਾ ਤਰਨ ਤਾ ਦੇਹ ਅਪਾਰ ਜਵਾ ਕਰਖ ਕਰਤ ਹੋ ਕਬਹੁ ਤੁਮਹਿ ਮਲਤ ਦੇਹ ਕਰਤ ਬਹੁ ਜੀਏ ਤੇ ਬਦਲ ਸ੍ਰਿਸ਼ਟ ਸਵਤਾਰੈ ਆਪੋ ਆਪਨੇ ਬੂਦੂ ਚਾਰੇ ਤੋਮ ਸਭ ਹਿੱਤ ਰਹੈ ਨਿਰਾਲਮ ਜਾਨਦ ਬੀਦ ਪੀਦ ਨਿਰਾਲਮ ਨਰੰਕਾਰ ਦ੍ਰਵਕਾਦਰ ਲੰਬ ਆਦਾਨੀਲ ਅਨਾਦ ਸੰਭੂ ਤਾ ਕੰ ਉਚਰਤ ਪਿਧਾ ਜਾ ਕੋ ਪੀਵ ਨ ਪਾਉ ਤ ਪਿਧਾ ਤਾਕ ਕਰਪਾ ਹਰ ਨਮਾਨ ਤੋ ਮਹਾ ਮੂਲ ਹੈ ਕਿਛ ਪੀਦ ਨਾ ਜਾਣਤ ਮਹਾ ਦੇਵ ਕੋ ਕਹਿ ਦਸਦਾ ਸਿਰ ਨਿਰੰਕਾਰ ਕਾ ਚੀਨਤ ਨ ਪੀਵ ਆਪ ਆਪਨੇ ਉਦ ਹੈ ਜਿਤੇ ਵੰਨਤ ਪਿੰਨ ਪਿੰਨ ਤੂੰ ਹੈ ਤੇਤੇ ਤੁਮਰਾ ਰਖਾ ਨਾ ਜੈ ਬਸਰਾ ਕਹੈ ਬੁੱਧ ਜਿਦਾ ਪ੍ਰਥਮ ਸੰਸਾਰ ਇਤੇ ਰੂਪ ਰੂਪ ਰਗ ਪੁਰਾਪ ਕਹੇ ਊਪਾ ਅੰਡਜ ਜਿਰਜ ਸੇਤੇ ਕੀ ਨੀਂਦ ਵਿਖਾਨ ਬਹੁ ਰਜ ਦੀਨੀ ਕਹੋ 부 ਰਾਜ ਅਵ ਬਠਾ ਗਉ ਸਵਣ ਪਿਓ ਸੰਗਿ ਤੇਠੇ ਸ agre ਸ੍ਰਿਸ਼ਟ ਦਿਖਾਇਆ ਚੰਤ ਪਵ ਆਜ ਗਾਦ ਸਰੂਪ ਸਵੈ ਪਵ ਅਵਰਚਾ ਮੇਰੀ ਤੁਮ ਕਰੋ ਸਿਖਵਾਰ ਸਿਖ ਸੰਗਰੂ ਦੋਸ਼ ਇਥੇ ਉਠਵਤ ਲਪਤਾ ਸ਼ਗਲ ਬਲੇਸ਼ ਕਨੋਰ ਲਕਤਾ ਜਿਆ ਤੁਜ ਦਸ਼ਰਮੇ ਪਰੇ ਤਨ ਕਹਿ ਦੁਸਤੋ ਦੁਖਤਾ ਹਵੇ ਮਰੇ ਪੁਰਖ ਜਵਨ ਪਗ ਭਲੇ ਤਿਹਾਰੇ ਤਨ ਕਹਿ ਤੋ ਸੰਕਟ ਸਵਟਾਰੇ ਜੋ ਕਲ ਕੋ ਗਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਹੈ ਰਚਾ ਹੋਏ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਰਿਤ ਕਾਲਾ ਕਿਰਪਾ ਦ੍ਰਿਸ਼ਟੀ ਰੋਧਨ ਜਾਹੇ ਨਰਮ ਤਾਕੇ ਤਾਪ ਤਮਾ ਹਰ ਹੋ ਰਹਿ ਦੇ ਸਦ ਕਰਮੋ ਸਹ ਹੋਏ ਦੁਸ਼ਟ ਅਛਾ ਸਕ ਨਾ ਕੋਈ ਇਕ ਬਾਣੁ ਜੁਮੈ ਸੁਮਾਰਾ ਕਾਲ ਪਾਸੇ ਤਾਹ ਭਾਰ ਜਿਨ ਨਨ ਨਾਮ ਤੇ ਹਰੋ ਕਹਾ ਦਾਰੁ ਦੁਸ਼ਟ ਦੋਖ ਤੇ ਰਹਾ ਨਰੁੜਕੇ ਤੁਮ ਬ ਸ਼ਰਮतिहारी ਆਪਾ ਮਾਤਨ ਨੂ ਬਾਰੀ ਸਰਬ ਦੋਰ ਮੋਹੋ ਸਹਾਇ ਦੁਸ਼ਟ ਦੋਖ ਤੇ ਲਾ ਬਚਾਈ ਕਿਰਪਾ ਕਰੇ ਨ ਪ੍ਰਜਗ ਮਤਾ ਗ੍ਰੰਥ ਕਰਾ ਪੂਰਨ ਸੁਮਰਤਿ ਕਿਲ ਵਿਕ ਸਗਲ ਦੇਹੇ ਕੋ ਵਰਤਾ ਦੁਸ਼ਟ ਦੋਖਿਨ ਕੋ ਛੈ ਕਰਤਾ ਕਰੀਆ ਤੁਜ ਜਾਪੇ ਦਿਆਲਾ ਪੂਰਨ ਕਰ ਗ੍ਰੰਥ ਤਤਕਾਲ ਮਨ ਵਾਛਤ ਫਲ ਪਾਵੇ ਸੋਏ ਦੁਖ ਨਾ ਗਸੈ ਵਿਆਪਤ ਹੋਈ ਅਡੰ ਸੁਣੇ ਗੰਗ ਜੋ ਯਾ ਹਸ ਰਖਣਾ ਪਾਵੇ ਸੁਣੇ ਮੂਲ ਚਤ ਲਾਏ ਚਤੁਰਤਾ ਆਵੈ ਦੋਖ ਦਰਦ ਪਾਉ ਨਿਕਟਣਾ ਤੇ ਨਰਕੇ ਰਹੈ ਹੋ ਜੋ ਆਕੇ ਇੱਕ ਬਾਦ ਚੋਪਈ ਕੋ ਕਹੈ ਚੋਪਈ ਸੰਪਤ ਸਤ ਰਹੈ ਸੈ ਸੁਪਣਿ ਜੈ ਅਰਧ ਸੈ ਸੁਪਣਿ ਤੀਨ ਕਹਿ ਜੈ ਪਹਾੜ ਰਸੁ ਦੇਸਟ ਮੀਰਵਾਰਾ ਤੀਰਸਤੂਂਦਰਾਵ ਗ੍ਰੰਥ ਸੁਦਾਦਾ ਕਬਈਗਾ ਪਾਹਿ ਗਹ ਜਾਤੇ ਤੁਮਰੇ ਦਵਤੇ ਕੋ ਆਖ ਦਰਨਿ ਮਿਆਨੇ ਹੂੰ ਰਾਮ ਰਹਿਮ ਪ੍ਰਾਨੁ ਕਰਾਨ ਹੇ ਕਹੇ ਮੇ ਦੇਖ ਨਾ ਮਾਨਿਉ ਸਿਮਰੇ ਸਾਸਤ ਨਵੇਂ ਸਬੈ ਬੋ ਤੇ ਕਹ ਹਮੇਕ ਨਾ ਜਾਣਿਉ ਸਰੇ ਅਸਪਾਨ ਕਿਰਪਾ ਤੁਮਰੀ ਕਾਰ ਮੈ ਨਾ ਕਹਿਉ ਸਾ ਤੋਰਿ ਬਖਾਨਿਉ ਦੁਹਰਾ ਦਵਾਰ ਕੋ ਛਡ ਕੇ ਯਹੋ ਤਹਾਰੋ ਦਵਾਰ ਵਾਹਿ ਰਹੀ ਕਿਲਾਜ ਅਸ ਗੋਪੀ ਦਾ ਸਵਾਰ ਸਗਲ ਦਵਾਰ ਕੋ ਛਡ ਕੇ ਯਹੋ ਤਹਾਰੋ ਦਵਾਰ ਵਾਹਿ ਰਹੀ ਕਿਲਾਜ ਅਸ ਬੁਰੇ ਪ੍ਰਸਾਦ ਆਨੰਦ ਭਿਆ ਮਿਰ ਪਾਇ ਸਤਿਗੁਰੂ ਮੈਂ ਪਾਇਆ ਸਤਿਗੁਰ ਤੋਂ ਪਾਇਆ ਸਹਿਜ ਸਿਤੇ ਮਨੁ ਤੇ ਆਵਦੰਗ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣਾਂ ਸਾਧੂ ਤਾ ਗਾਵੋ ਮਰੀ ਕੀ ਰਾਮ ਅਨੰਦ ਨੇ ਵਸਾਇਆ ਕਹੇ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆਦੋ ਸਦਾ ਰਹੋ ਹਰਿ ਨਾਨੇ ਹਰਿ ਨਾਨਾ ਰਹੋ ਤੋ ਮਨ ਮੇਰੇ ਜੋ ਸੰਸਾਰਨਾ ਅੰਗੀਕਾਰ ਹੋ ਕ੍ਰਿਤੀ ਦਾਕਾਰਜ ਸਭ ਸਵਾਰਣਾ ਸਭ ਨਾਗਲਾ ਸੰਗ੍ਰਤ ਸਵਾਮੀ ਸੋਕ ਯਮਨ ਅਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਨੇ ਸਾਚੇ ਸਾਹਿਬਾ ਪਿਆਰ ਨਾਹੀਂ ਕਰਤੇ ਰਹਿ ਕਰਤਾ ਸਿਰੇ ਸਭ ਵਿਚ ਹੈ ਜਿਸ ਦੇਹ ਸੁਪਾਵੈ ਸਦਾ ਸੇ ਸਲਾਹਾ ਤੇਰੀ ਨਾਮ ਨੋ ਸਾਵੈ ਨਾਮ ਜਿਨ ਕੇ ਮਨੁਸਿਆ ਵਾਜੇ ਸ਼ਬਦ ਕਨੇਰੇ ਕਹੇ ਲਾਲ ਮਛਤੇ ਸਾਹਿਬ ਪਿਆਰ ਨਾਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਾਰ ਮੇਰਾ ਕਾ ਸਭ ਗਵਾਇਆ ਕਰਿ ਸਾ ਸੁਖਮਨੈ ਉਸਿਆ ਜਨੇਚਾ ਸਭ ਜਾਈਆ ਸਦਾ ਕੁਰਬਾਨ ਕੀਤਾ ਗਨਵਟ ਹੋ ਜਿਸ ਅਧਿਆਵੜਿਆnga ਕਹੈ ਨਾਨਕ ਸੁਨੋ ਸੰਤੋ ਸ਼ਬਦ ਅਦਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪਾਜੋ ਸ਼ਬਦ ਕਰ ਸੁਬਗ ਸਵਾਗਤ ਹੈ ਸ਼ਬਦਵਾਜੀ ਕਲਾ ਜਤ ਕਰਤਾ ਰਿਆਂ ਪੰਜ ਦੋਦ ਵਾਸ ਕਿਤੇ ਆਦ ਗੰਠ ਤੁਮਾਰਿਆ ਤੁਰ ਕਰਪਾ ਆਤ ਜਨ ਕੋ ਸੇ ਨਾਮ ਹਰ ਕੈ ਲਾਗੀ ਕਹਿ ਨਾਨਕ ਦਾਸ਼ੁ ਗੁਵਾ ਤਦ ਕਰ ਅਨਹਦ ਵਾਚੀ ਆਨੰਦ ਸੁਨ ਹੋੜ ਭਾਗੀ ਹੋ ਤਗਲ ਮਨੋਰਥ ਪੂਰੇ ਪਾਰ ਪਰਮਪਰਪਾਇਆ ਤਰੇ ਸਗਲ ਵਿਸੂਰੇ ਦੁਖ ਲੋਭ ਸੰਤਾਪਤ ਨੇ ਸੁਣੀ ਸਤੇ ਬਾਣੀ ਸੰਤ ਸਾਜਨ ਪਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨਿ ਤੇ ਕਹਤੇ ਪਵਿੱਤ ਸਤ ਗੋਲ ਹਾ ਭਰਪੂਰੇ ਬਿਨਵਤ ਨਾਨਕ ਗੁਰ ਚਰਨ ਲਾਗੇ ਵਾਜੀ ਅਨਹਦ ਤੂਰੇ ਇਸ ਲੋਕ ਪਵਨ ਗੁਰੂ ਆਪਾਣੀ ਬਿਤਾ ਮਾਤਾ ਦਰਤ ਮਹਿਤ ਦਿਵਸ ਰਾ ਦੁਇਦਾਏ ਦਾਇਆ ਖਿਲੇ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੈ ਤਰ ਮਹਦੂਰ ਕਰਮੇ ਆਪੋ ਆਪਣੀ ਕੇ ਨੇੜਾ ਕੈ ਦੂਰ ਜਿੰਨੇ ਨਾਮ ਧਿਆਇਆ ਗਏ ਵਸਤ ਕਾਲ ਸਕਤ ਕਾਲ ਨਾਨਕ ਤੇ ਮੁਕਤ ਹੋ ਗਿਐ ਕਿਤੇ ਛੁਟੇ ਨਾਨਕ ਵਾਹਿਗੁਰੂ ਦੀ ਕਾ ਖਾਲਸਾ ਸਿਰਵਾਹੇ ਗੁਰੂ ਜੀ ਕੀ ਫਤ